ਅੰਮ੍ਰਿਤਸਰ 'ਚ ਸੋਮਵਾਰ ਨੂੰ BSF ਦੇ ਜਵਾਨਾਂ ਨੇ ਸਰਹੱਦ ਪਾਰ ਤੋਂ ਆਈ ਹੈਰੋਇਨ ਦੀ ਵੱਡੀ ਖੇਪ ਨੂੰ ਫੜਨ 'ਚ ਸਫਲਤਾ ਹਾਸਲ ਕੀਤੀ ਹੈ। BSF ਦੇ ਡੀਆਈਜੀ ਜੇਐਸ ਓਬਰੋਏ ਨੇ ਦੱਸਿਆ ਕਿ ਉਹਨਾਂ ਨੂੰ ਕੁਝ ਹਰਕਤ ਸੁਣਾਈ ਦਿੱਤੀ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਉਹਨਾਂ ਨੇ ਸਰਚ ਕੀਤੀ ਤਾਂ ਕਣਕ ਦੇ ਖੇਤ 'ਚੋਂ 4 ਕਿਲੋ ਹੈਰੋਇਨ ਦੇ ਪੈਕੇਟ ਬਰਾਮਦ ਹੋਏ।
थी। तकरीबन 4:45 बजे हमारे जो ट्रुप्स हैं, उन्हें कुछ हरकत जो गेहूं के खेत लगे हुए हैं उसमें सिर्फ सुनाई दी, क्योंकि दिखाई देना संभव नहीं था क्योंकि थिक फॉग थी। ड्यूरिंग सर्च, जब हमने पूरे इलाके की सर्च शुरू की रात को, सुबह 5 बजे से लेके तकरीबन 7:15 बजे के करीब चार पैकेट बिल्कुल फेंसिंग से कोई 15 गज की दूरी पर पाए गए।
ਗੁਆਂਢੀ ਦੇਸ਼ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਪਰ ਭਾਰਤ ਦੇ ਜਵਾਨਾਂ ਵੱਲੋਂ ਉਹਨਾਂ ਦੀਆਂ ਹਰਕਤਾਂ ਨੂੰ ਨਾਕਾਮ ਕੀਤਾ ਜਾ ਰਿਹਾ ਹੈ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।